ਇਹ ਜੋ ਮੈਂ ਬੋਲ ਰਿਹਾ ਸੀ, ਇੱਥੇ ਜੋ ਇਹਨਾਂ ਦੇ ਲੱਗਦੇ ਆ ਲੋਕਲ ਬਾਜ਼ਾਰ ਲੱਗਦੇ ਆ। ਲੋਕਲ ਬਾਜ਼ਾਰ ਦੇ ਵਿੱਚ ਮੱਝਾਂ ਵੇਚਣੀਆਂ, ਗਾਵਾਂ ਵੇਚਣੀਆਂ, ਕੋਈ ਸੂਇਆ ਹੋਇਆ ਪਸ਼ੂ, ਤੇ ਇੱਦਾਂ ਇੱਦਾਂ ਹੀ ਬਸ ਮਤਲਬ ਇੱਦਾਂ ਹੀ ਵੇਚਦੇ ਆ। ਮੱਝਾਂ ਲਾਈ ਬੈਠੇ ਆ, ਠੀਕ ਹੈ, ਗਾਂ ਹੋ ਗਈ। ਪਸ਼ੂਆਂ ਦੇ ਰਿਲੇਟਡ ਹੀ ਇੱਥੇ ਰੱਸੇ ਹੋ ਗਏ, ਕੋਈ ਧਲਿਆਰੇ ਹੋ ਗਏ, ਤਾਂ ਛੋਟੀਆਂ ਛੋਟੀਆਂ ਦੁਕਾਨਾਂ ਵੀ ਲੱਗਦੀਆਂ। ਮੰਡੀਆਂ, ਮੰਡੀਕਰਨ ਹੋ ਰਿਹਾ ਵਿੱਚ, ਤੁਸੀਂ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ, ਠੀਕ ਹੈ। ਇੱਧਰ ਬੱਕਰੀਆਂ ਦੀਆਂ ਮੰਡ, ਇੱਥੇ ਤਾਂ ਬੱਕਰੀਆਂ ਇੱਦਾਂ ਹੀ ਵਿਕਦੀਆਂ, ਇੱਥੇ ਖਰੀਦ ਵਗੈਰਾ ਨਹੀਂ ਲੈ ਕੇ ਜਾਂਦੇ। ਕੱਪੜੇ ਆ ਗਏ, ਮੰਜੇ ਆ ਗਏ, ਤੁਸੀਂ ਦੇਖ ਲੋਕਲ ਸਬਜ਼ੀਆਂ ਆ ਗਈਆਂ। ਤੁਸੀਂ ਭੀੜ ਦੇਖੋ, ਮਾਰਕੀਟ ਦੀ ਭੀੜ ਦੇਖੋ। ਤੇ ਪੂਰਾ ਬਾਜ਼ਾਰ ਹੈ, ਸਬਜ਼ੀਆਂ। ਕਿੱਧਰ ਜਾਣਾ ਹੈ? ਹਮ, ਦੇਖ ਲੋਕਲ ਮਾਰਕੀਟ, ਲੋਕਲ ਮੰਡੀਆਂ, ਤੇਲ ਮਸਾਲੇ, ਮਿਰਚਾਂ।
Hello friend, क्या कर रहे हैं आप?
हाँ हेलो, बढ़िया बढ़िया सर बढ़िया। देखो यहाँ से जो लोग हैं, देखिए ना, मुर्गे मुर्गियाँ सब चीज़ यहाँ पे मार्केट लगता है। ਇੱਥੋਂ ਤੁਸੀਂ ਮੁਰਗੀਆਂ, ਕਈ ਪ੍ਰਕਾਰ ਦੀਆਂ ਮੁਰਗੀਆਂ ਨੇ, ਲੱਤਾਂ ਬੰਨੀਆਂ ਹੋਈਆਂ ਗਾਂ। ਹਾਂ, ਇੱਥੋਂ ਪੂਰਾ ਉੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਮੁਰਗੇ ਦਾ ਸਿਸਟਮ ਸਾਰਾ। ਮੁਰਗੀਆਂ ਦੀਆਂ ਲੱਤਾਂ ਬੰਨ੍ਹ ਦਿੰਦੇ ਆ ਤੇ ਐਦਾਂ ਅੱਗੇ ਅੱਗੇ ਲਈ ਜਾਂਦੇ। ਮੱਛੀ, ਮੱਛੀਆਂ ਐਦਾਂ ਹੀ ਬਣਾ ਕੇ ਖਵਾਉਂਦੇ ਆ। ਇਹ ਮੱਛੀ ਦਾ ਸਿਸਟਮ ਆ ਗਿਆ। ਇੱਥੋਂ ਦਾ ਮੱਛੀ ਬਾਜ਼ਾਰ ਆ ਗਿਆ। ਮਤਲਬ ਇਹਦੇ ਵਿੱਚ ਸਾਰੇ ਬਾਜ਼ਾਰ ਹੀ ਲੱਗਦੇ ਆ। ਇਹ ਤਾਂ ਤੁਸੀਂ ਮੱਛੀ ਦਾ ਆ ਗਿਆ, ਠੀਕ ਹੈ। ਅੱਗੇ ਸੁੱਕੇ ਮੇਵੇ ਆ ਗਏ ਸੀ ਕੁਛ, ਠੀਕ ਹੈ। ਇੱਥੇ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਹੀ ਬਾਜ਼ਾਰ ਲੱਗਦਾ ਸਾਰਾ। ਮੱਛੀਆਂ ਬਣੀ ਜਾਂਦੀਆਂ, ਮੱਛੀਆਂ ਖਾਈ ਜਾਂਦੇ ਲੋਕ, ਬਣਾ ਕੇ ਵੀ ਲਈ ਜਾਂਦੇ ਆ, ਬਣਾ ਕੇ ਖਾਈ ਵੀ ਜਾਂਦੇ ਆ। ਜਿਉਂਦੀਆਂ ਰੱਖਦੇ ਆ, ਜਿਉਂਦੀਆਂ ਨੂੰ ਵੀ ਕੱਢ ਕੇ ਹੀ ਵੇਚਦੇ ਆ। ਲੋਕਲ ਬਾਜ਼ਾਰ ਕੱਟ ਕੇ ਵੱਢ ਕੇ ਇੱਥੇ ਮੱਛੀ ਦੇ ਵਿੱਚੋਂ ਕੰਡੇ ਕੱਢ ਕੇ ਨਹੀਂ ਵੇਚਦੇ, ਐਦਾਂ ਹੀ ਵੇਚਦੇ ਆ।
ਲਸਣ ਵਗੈਰਾ, ਇੱਧਰ ਮੀਟ ਵਗੈਰਾ, ਲੋਕਲ ਸਬਜ਼ੀ ਵੀ, ਕੱਪੜੇ ਆ ਗਏ। ਮਤਲਬ ਲੋਕਲ ਛੋਟੇ ਛੋਟੇ ਜਿਹੜੇ ਬਾਜ਼ਾਰ ਆ, ਇੱਦਾਂ ਹੀ ਇੱਥੇ ਇੱਦਾਂ ਹੀ ਲੱਗਦੇ ਆ। ਠੀਕ ਹੈ। ਆ ਗੋਲਕ, ਬੁਗਨੀ ਬੋਲਦੇ ਜਿਹਨੂੰ, ਬੁਗਲੀ, ਬੁਗਨੀ। ये किस काम के लिए सर?
कुछ भी रखिए, कागज पत्तर, दवा उवा।
Okay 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 हाँ ठीक है सर। ਨਹੀਂ, ਤੁਸੀਂ ਮਾਰਕੀਟ ਦੇਖੋ ਇੱਥੋਂ ਦੀ। ਨਿਕਲ ਤਾਂ ਆਏ ਆ ਅੱਜ। ਕਿਤਾਬਾਂ, ਅਚਾਰ ਵਾਲੇ ਚੈੱਕ ਕਰਵਾ ਕੇ ਦਿੰਦੇ ਆ। ਕੱਪੜੇ ਆ, ਲੋਕ ਕੱਪੜੇ ਪਾਈ ਜਾਂਦੇ ਆ। ਇੱਥੇ ਥੋੜ੍ਹੀ ਜਿਹੀ ਭੀੜ ਘਟੀ ਆ ਕਿਉਂਕਿ ਇੱਧਰ ਕੱਪੜੇ ਵਾਲੇ, ਇੱਧਰ ਜਿਹੜੀ ਮਾਰਕੀਟ ਆ ਗਈ ਸਾਰੀ ਕੱਪੜੇ ਵਾਲੀ ਮਾਰਕੀਟ ਆ ਗਈ। ਮੱਗ ਆ ਗਏ, ਨਾਈ ਦਾ ਕੰਮ ਆ ਗਿਆ। ਇੱਥੇ ਬੈਠੇ ਇੱਦਾਂ ਹੀ ਬੈਠੇ, ਇੱਥੇ ਵਾਲ ਕੱਟਦੇ ਆ, ਕੁਛ ਵੀ ਕਰਦੇ ਆ, ਇੱਦਾਂ ਹੀ ਬੈਠੇ ਰਹਿੰਦੇ ਇੱਥੇ। ਆ ਖਾਣ ਵਾਲਾ ਆ ਗਿਆ ਸਿਸਟਮ ਸਾਰਾ। ਹਾਂ, ਇੱਥੋਂ ਤੁਸੀਂ ਕੁਛ ਵੀ ਲੈਂਦੇ ਆ ਤਾਂ ਸਿਰਫ ਉਹਨਾਂ ਨੇ ਸਪੈਸ਼ਲ ਲਾਇਆ ਹੋਇਆ ਮਾਈਕ ਵੀ ਕੋਈ ਵੀ ਤੁਸੀਂ ਸਮਾਨ ਲੈਂਦੇ ਆ ਤਾਂ ਦਸ ਰੁਪਈਆਂ ਦਾ। ਇੱਥੇ ਮਾਈਕ ਲਾਇਆ ਹੋਇਆ। ਅੱਗੇ ਬੱਚੇ ਨਜ਼ਾਰੇ ਲਈ ਜਾਂਦੇ ਆ, ਵੱਡੇ ਵੀ ਵਿੱਚ ਨਜ਼ਾਰੇ ਲਈ ਜਾਂਦੇ ਆ। ਇਹ ਪੁਰਾਣੇ ਕੱਪੜਿਆਂ ਦੀ ਇੱਥੇ ਜਿੱਦਾਂ ਜਿਹੜੇ ਨਹੀਂ ਨਵੇਂ ਅਫੋਰਡ ਕਰ ਸਕਦੇ ਉਹ ਪੁਰਾਣੇ ਕੱਪੜੇ ਇੱਥੋਂ ਲੈਂਦੇ ਆ। ਅੱਗੇ ਬਾਜ਼ਾਰ ਅੱਗੇ ਬਹੁਤ ਵੱਡਾ, ਅੱਗੇ ਨਦੀ ਹੈ, ਨਦੀ ਦੇ ਵਿੱਚ ਕਾਫੀ ਵੱਡਾ ਬਾਜ਼ਾਰ ਲੱਗਦਾ। ਪਰ ਆਪਾਂ ਉਦੋਂ ਇੰਨੀ ਅੱਗੇ ਨਹੀਂ ਜਾਣਾ, ਆਪਾਂ ਅੱਗੇ ਹੀ ਲੇਟ ਹੈ, ਟਾਈਮ ਬਹੁਤ ਹੋ ਗਿਆ। ਹੂੰ ਦੇਖੀਏ ਪੁਰਾਣੇ ਕੱਪੜਿਆਂ ਦੀ, ਬਹੁਤ ਲੋੜਵੰਦ ਹੁੰਦੇ ਜਿਹੜੇ ਪੁਰਾਣੇ ਕੱਪੜੇ ਲੈਂਦੇ ਆ।
ਦੇਖੋ, ਡੇਢ ਸੌ ਦੇ ਦੋ। ਇਹ ਬਿਹਾਰ ਬੋਧ ਗਿਆ ਦੀ ਇੱਕ ਪਿੰਡ ਦੀ ਮਾਰਕੀਟ ਕਹਿ ਲਓ, ਮੰਡੀ ਲੱਗਦੀ ਹੈ ਇੱਥੇ। ਅੱਜ ਸ਼ੁੱਕਰਵਾਰ ਹੈ, ਸ਼ੁੱਕਰਵਾਰ ਨੂੰ ਇੱਥੇ ਲੱਗਦੀ ਹੈ ਇਹ।
सौ रुपया के दो गो, सौ रुपया के चार गो।
ਦੇਖ।
लाइकन को लगते नहीं रखो जाड़ा में।
ਅੱਗੇ ਸਾਰੀ ਮਾਰਕੀਟ ਉਹ ਆਪਾਂ ਉੱਥੋਂ ਸਾਰੀ ਐਕਸਪਲੋਰ ਕਰਕੇ ਆ ਗਏ ਹਾਂ, ਠੀਕ ਹੈ। ਜਿਵੇਂ ਜਿਵੇਂ ਅੱਗੇ ਜਾਈ ਜਾਂਦੀ ਮਾਰਕੀਟ, ਬਸ ਇੱਥੇ ਖਤਮ ਹੈ। ਇੱਥੇ ਮੇਨ ਰੋਡ ਆ ਜਾਂਦੀ ਹੈ, ਇੱਥੇ ਮਾਰਕੀਟ ਅੱਗੇ ਖਤਮ ਹੋ ਜਾਂਦੀ ਹੈ। ਇੱਥੇ ਯਾਰ ਆਹ ਚੀਜ਼ਾਂ ਬਹੁਤ ਜ਼ਿਆਦਾ ਚੱਲਦੀਆਂ, ਇਲੈਕਟ੍ਰੀਕਲ ਵਾਲੇ ਆਟੋ।